ਹੈ ਟੂ ਬ੍ਰਿੰਗ ਮੋਰ ਐਫੀਸ਼ੀਐਂਸੀ ਇਨ ਟ੍ਰਾਂਸਪੋਰਟੇਸ਼ਨ ਸਰ ਇੱਕ ਐਕਸ਼ਨ ਦੁਆਰਾ ਇਹ ਪਰਚੋ ਜਾਰੀ ਰਹੂਗਾ ਜਿਹੜੇ ਨਾਨ ਪਰਫਾਰਮੈਂਸ ਹੈ ਨਹੀਂ ਨਾ ਜਾਂ ਪਾਈਦਰ ਨਹੀਂ ਕਰਦੇ ਜਾਂ ਡਿਲੇ ਕਰਦੇ ਆ ਦੇਖੋ ਡਿਲੇ ਹੋ ਗਿਆ ਨਾਨ ਪਰਫਾਰਮੈਂਸ ਹੋ ਗਏ ਨਾਨ ਕੋਰ ਪੁਲਿਸਿੰਗ ਐਕਟੀਵਿਟੀਜ਼ ਜਿਹੜੀ ਹੈ ਉਹਨਾਂ ਚੋਂ ਆਪਾਂ ਮੁਲਾਜ਼ਮ ਕੱਢ ਕੇ ਟ੍ਰੈਫਿਕ ਪੀਸੀਆਰ ਤੇ ਥਾਣੇ ਦੇ ਸਾਰੇ ਨਾਲ ਕਾਲੀ ਚੌਕੀਆਂ ਦੇ ਜਿਹੜੇ ਜਿਆਦਾ ਸਿਡਿਊਲ ਦੇ ਵੀ ਚੌਕੀ ਜਿਹੜਾ ਹੋ ਗਿਆ ਉਹਨਾਂ ਦੇ ਸਭ ਹੋਊਗਾ ਜੀ ਸਭ ਹੋਊਗਾ ਕਿਚ ਵੀਕਾਰ ਦਾ ਟ੍ਰੈਫਿਕ ਜੇਸ਼ਨ ਬੋਰ ਮੈਂ ਆਨਾਲਿਸਿਸ ਨੂੰ ਕੁਝ ਕੀਤਾ ਜਾ ਮੈਂ ਉਹੀ ਕਹਿ ਰਿਹਾ ਪਾਹੀ ਤਾਂ ਇਹ ਕੋਈ ਕੀਤਾ ਇਹ ਆਪਣਾ ਕਰੰਗੇ ਚੌਂਕ ਦੇ ਵਾਸਤੇ ਕੁਝ ਜਾਂ ਟ੍ਰੈਫਿਕ ਲਾਈਟ ਦੇ ਵਾਸਤੇ ਕੁਝ ਇਸ ਤਰ੍ਹਾਂ ਵੀ ਜਾ ਆਪਣਾ ਮੀ ਮਮੀ ਮੇਰੇ ਧਿਆਨ ਚ ਨਹੀਂ ਤੁਸੀਂ ਮੈਨੂੰ ਬੱਕਰੇ ਤੋਂ ਪਸਦਿਓ ਸਭ ਵੀਕਾਰ ਦਾ ਮਾਰਨਿੰਗ ਤੇ ਸ਼ਾਮ ਨੂੰ ਤੇ ਦੋ ਦੋ ਘੰਟੇ ਟ੍ਰੈਫਿਕ ਜਾਮ ਰਹਿੰਦਾ ਕਿੱਥੇ ਸਭ ਪਰਸ਼ਾ ਪਰ ਉਹ ਚੌਂਕੜ ਪਾਰਲੇ ਸ਼ੋਕ ਦੇ ਓਕੇ ਦੋ ਤੋਂ ਤਿੰਨ ਘੰਟੇ ਟ੍ਰੈਫਿਕ ਜਾਮ ਬਰਦਾਂ ਕਰਾਂਗੇ ਵੀ ਪਰਮਨੈਂਟਲੀ ਪੋਸਟ ਸਮਬਡੀ ਸਪੈਸਿਫਿਕਲੀ ਜਿਵੇਂ ਮੈਂ ਪਹਿਲਾਂ ਕਿਹਾ ਸੀਗਾ ਕਿ ਟ੍ਰਾਫਿਕ ਤੇ ਪੀਸੀਆਰ ਨੂੰ ਆਪਾਂ ਇੰਟੀਗ੍ਰੇਟ ਕਰਨਾ ਹੈ ਨੰਬਰ 1 ਨੰਬਰ 2 ਡਿਊਟੀਆਂ ਐਂਡ ਰਿਸਪੌਂਸਿਬਿਲਿਟੀਜ਼ ਜਿਹੜੀ ਹੈਗੀਆਂ ਉਹ ਟੀ ਸੈਂਟਰਲਾਈਜ਼ ਕਰਨੀਆਂ ਕਿਉਂਕਿ ਇਹ ਮੌਕੇ ਦਾ ਉੱਤਰ ਜਿਹੜਾ ਖੜਾ ਹੈ ਉਹਨੂੰ ਪਤਾ ਹੈ ਕਿ ਕਿਸ ਪੁਆਇੰਟ ਤੇ ਕਿਸ ਟਾਈਮ ਤੇ ਚਾਮ ਲੱਗਦਾ ਹੈ ਕੰਡੀਸ਼ਨ ਹੁੰਦਾ ਕਿੱਥੇ ਵਾਧਵੇ ਦੀ ਜ਼ਰੂਰਤ ਹੈ ਕਿੱਥੇ ਹੈਵੀ ਗੱਡੀਆਂ ਦੀ ਐਂਟਰੀ ਬੈਨ ਹੋਣੀ ਚਾਹੀਦੀ ਹੈ ਪਰਟੀਕੂਲਰ ਟਾਈਮ ਫਰੇਮਸ ਇਸ ਲਈ ਸ਼ਹਿਰ ਚ ਜਿਹੜੇ ਪਹਿਲਾਂ 4 ਜ਼ੋਨ ਸੀਗੇ ਹੁਣ ਆਪਾਂ 8 ਜ਼ੋਨ ਕਰਤੇ ਆਂ ਤੁਸੀਂ ਦੇਖ ਲਿਆ ਇਨ ਇਹਨਾਂ ਨੂੰ ਗੱਡੀਆਂ ਸੀਗੀਆਂ ਸਾਡੇ ਕੋਲ ਸੀਐਸਆਰ ਦੀਆਂ ਗੱਡੀਆਂ ਸੀਗੀਆਂ ਉਹ ਪ੍ਰੋਵਾਈਡ ਕਰਾਈ ਗਈਆਂ ਛੋਟਾ ਫੈਪਨ ਇਹਨਾਂ ਦੇ ਨਾਲ ਹੋਗਾ ਬੋਕੀ ਟੋਕੀ ਸੈਟ ਹੋਣਗੇ ਇਨ ਗੱਡੀਆਂ ਚ ਜੀਪੀਐਸ ਵੀ ਇੱਕ ਹਫਤੇ ਚ ਫਿਟ ਹੋ ਤੁਗਾ ਇਹਨਾਂ ਦੇ ਪਰਮਨੈਂਟ ਹੌਲਡ ਪੁਆਇੰਟਸ ਹੋਣਗੇ ਉਹਨ ਹੌਲਡ ਪੁਆਇੰਟਸ ਤੇ ਬੈਠ ਕੇ ਮੋਨਿਟਰ ਕਰਾਂਗੇ ਰੈਗੂਲਰ ਵਿਜ਼ਿਟ ਕਰਨਗੇ ਜਿਹੜੇ ਜਿਹੜੇ ਕੰਜੈਸ਼ਨ ਪੁਆਇੰਟਸ ਨੇ ਤੇ ਇਹਨਾਂ ਨੂੰ ਫੁੱਲ ਪਾਵਰ ਦਿੱਤੀਆਂ ਕਿ अगर मैनपावर दी शॉर्टेज हुंदी है ते ए कंसर्न ठाणे च फोन करके और मैनपावर मंगा ले बट ट्रैफिक जाम जेड़ा है कंजेशन पॉइंट्स हैं वो अक्सटू ਤੁਸੀਂ ਦੇਖੋਗੇ ਐਂਡ ਤੁਹਾਡੀ ਸਪੋਰਟਲੀ ਵੀ ਲੋਡ ਹੋਗੀ ਕਿ ਸਾਨੂੰ ਫੀਡਬੈਕ ਜ਼ਰੂਰ ਦਿਓ ਕਿ ਟ੍ਰੈਫਿਕ ਜਾਮ ਜਾਂ ਕੰਜੈਸ਼ਨ ਜਿਹੜੇ ਹਨ ਉਹਦੇ ਚ ਫਰਕ ਪਿਆ ਹੈ ਮੈਂ ਸਮਝਦਾ ਹਾਂ ਇਸ ਉਪਰਾਲੇ ਨਾਲ 50 ਤੋਂ 60% ਫਰਕ ਪਾਊਗਾ ਐਕਟਿਵ ਹੋਣਗੇ ਕਿਉਂਕਿ

ਉਹਨਾਂ ਨੂੰ ਨੋ ਟੋਲਰੈਂਸ ਜ਼ੋਨ ਡਿਕਲੈਰ ਕਰਨਗੇ ਉਹ ਵੀ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ ਉਹਨਾਂ ਨੂੰ ਡੋਮਿਨੇਟ ਕਰਕੇ ਰੱਖेंगे ਨਗਰ ਨਿਗਮ ਦਾ ਸਾਥ ਕਰਕੇ ਜੀ ਜਿਹੜੀ ਵੀ ਰੇੜੀਆਂ ਫੜੀਆਂ ਲਗਾਉਂਦੇ ਉਹ ਵੀ ਗਰੀਬ ਆਦਮੀ ਉਹਨਾਂ ਨੂੰ ਵੱਖਰੀ ਥਾਂ ਦੇ ਦਿੱਤੀ ਜਾਊ ਹਾਂਜੀ ਸਰ 112 ਨੰਬਰ ਤੇ ਕਾਲ ਕਰਤੀ 112 ਨੰਬਰ ਜੀ ਸਕੂਲ ਦੇ ਜਿੱਥੇ ਛੁੱਟੀ ਦੇ ਟਾਈਮ ਕਾਫੀ ਮਤਲਬ ਕੁਝ ਮਲਟੀਪਲ ਸਕੂਲਸ ਨੇ ਕਿਤੇ ਬਹੁਤ ਟ੍ਰੈਫਿਕ ਹੈ ਅੰਡਰਪਾਸ ਸੈਕੰਡ ਹਾਰਟ ਸਕੂਲ ਹੈ ਬੀਸੀਐਮ ਸਕੂਲ ਵੀ ਥੇਰ ਦੋ ਮੇਜਰ ਸਕੂਲ ਹੈ ਅੱਜ ਤੱਕ ਕਿਸੇ ਐਕਸੀਡੈਂਟ ਨਹੀਂ ਹੋ ਕੇ ਵੱਡੇ ਅਧਿਕਾਰੀਆਂ ਦੇ ਬੱਚੇ ਕੋਕੀ ਮੈਂ ਉਹੀ ਕਹਿ ਰ

ਮੇਰੇ ਹਿਸਾਬ ਨਾਲ ਫਰਕ ਪਾਉਗਾ ਸਰ ਜਿਹੜੇ ਤੁਸੀਂ ਮੋਟਰ ਟ੍ਰੈਫਿਕ ਜ਼ੋਨ ਜਿਹੜੇ ਡਿਕਲੈਅਰ ਕਰ ਲਏ ਨੇ ਰੂਟਸ ਉਹ ਕਿਹੜੀ ਕਿਹੜੀ ਰੂਟਸ ਨੇ ਵੀ ਸਟਿਲ ਹੈਵ ਟੂ ਡਿਸਾਈਡ ਸਰ ਕੱਲੇ ਕੋਟਕਾ ਦਾ 96 ਜਿਹੜੇ ਤਬਾਦਲੇ ਹੁੰਦੇ ਆ ਅਮਲਾਤ ਉਹ ਜਿਹਨਾਂ ਦੀ ਓਵਰਸਟੇਜ ਸੀਗੀ ਤੇ ਜਿਹੜੇ ਨਾਨ ਪਰਫਾਰਮਰਸ ਸੀਗੇ ਉਹਨਾਂ ਦਾ ਉਦੋਂ ਕੀਤਾ ਟੂ ਬ੍ਰਿੰਗ ਮੋਰ ਐਫੀਸ਼ੀਐਂਸੀ ਇਨ ਟ੍ਰਾਂਸਪੋਰਟੇਸ਼ਨ ਐਕਸ਼ਨ ਦੁਆਰਾ ਇਹ ਬਲਟੋ ਜਾਰੀ ਰਹੂਗਾ ਜਿਹੜੇ ਨਾਨ ਪਰਫਾਰਮੈਂਸ ਵਾਲੇ ਦਕਾਰੀ ਨਹੀਂ ਨਾ ਪਈ ਦਰਜ ਨਹੀਂ ਕਰਦੇ ਆ ਡਿਲੇ ਕਰਦੇ ਆ ਗੁੱਡ ਡਿਲੇ ਹੋ ਗਿਆ ਨਾਨ ਪਰਫਾਰਮੈਂਸ ਹੋ ਗਏ ਨਾਨ ਕੋਰ ਪੁਲਿਸਿੰਗ ਐਕਟੀਵਿਟੀਜ਼ ਜਿਹੜੀਆਂ ਹੈ ਉਹਨਾਂ ਚੋਂ ਆਪਾਂ ਮੁਲਾਜ਼ਮ ਕੱਢ ਕੇ ਟ੍ਰੈਫਿਕ ਪੀਸੀਆਰ ਤੇ ਥਾਣੇ ਸਾਰੇ ਨਕਲੀ ਚੌਕੀਆਂ ਦੇ ਜਿਹੜੇ ਜਾਲਾ ਰੂਲ ਦੇ ਰਹੀ ਚੌਕੀ ਤੇ ਰਹਿ ਗਿਆ ਉਹਦੇ ਨਾਲ ਸਭ ਹੋ ਗਿਆ ਸਭ ਹੋ ਗਿਆ ਸਰ ਇੱਕ ਨਾ ਪਾ ਚੌਕ ਦੇ ਵਿੱਚ ਪੀ ਗਾਰ ਕੋਈ ਟ੍ਰੈਫਿਕ ਕੰਟਰੋਲ ਬੋਰਡ ਆਉਣ ਵਾਲਾ ਜਿਸ ਨੂੰ ਕੁਝ ਕੀਤਾ ਜਾ ਮੈਂ ਉਹੀ ਕਹਿ ਰਿਹਾ ਪਹਿੰਦਾ ਇਹ ਕੋਈ ਕੀਤਾ ਹੈ ਇਹ ਆਪਣਾ ਕਰਨਗੇ ਚੌਕ ਚੇਂਜ ਕਰਵਾਸਤੇ ਕੁਝ ਜਾਂ ਉਹ ਟ੍ਰੈਫਿਕ ਲਾਈਟਸ ਦੇ ਵਾਸਤੇ ਕੁਝ ਇਸ ਤਰ੍ਹਾਂ ਬੁਣਾ ਕੇ ਮਮੇ ਮੈਂ ਮੇਰੇ ਧਿਆਨ ਚ ਨਹੀਂ ਤੁਸੀਂ ਮੈਨੂੰ ਬਖਰੇ ਤੋਂ ਦੱਸ ਦਿਓ ਸ਼ਾਮ ਨੂੰ ਬਹੁਤ ਲੰਬਾ ਸਰ ਪੀਕਾਰਸ ਦੇ ਮਾਰਨਿੰਗ ਵਾਲ ਸ਼ਾਮ ਨੂੰ ਤੇ ਦੋ ਦਿਨਾਂ ਦਾ ਟ੍ਰੈਫਿਕ ਬੀਟੀ ਜਾ ਰਹਿਦਾ ਕਿੱਥੇ ਸਭ ਭਾਰਿ ਸ਼ੋਰ ਉਹ ਚੌਕ ਦਾ ਭਾਰਿ ਸ਼ੋਰ ਓਕੇ तो तो मैं कैंडिडेट के जान तक अच्छा विल परमानेंटली पोस्ट समबडी और थोड़ा रिजल्ट